ਭਾਰਤ ਸਰਕਾਰ ਦੇ ਕੋਲ ਪੂਰਾ ਥਿੰਕ ਟੈਂਕ ਹੈ, ਲੋਕ ਬੈਠੇ ਹੈ, ਉਹਨਾਂ ਨੇ ਰਿਸਰਚ ਤਾਂ ਕੀਤੀ ਹੋਊਗੀ ਨਾ ਕਿ ਐਵੇਂ ਤਾਂ ਨਹੀਂ ਨਾਮ ਰੱਖਤਾ ਨਾ ਕੋਈ, ਇਦਾਂ ਤਾਂ ਆਪਾਂ ਉਹਨਾਂ ਨੂੰ ਭੰਡ ਨਹੀਂ ਨਾ ਸਕਦੇ ਇੱਕਦਮ।
ਥਿੰਕ ਟੈਂਕ ਭਾਰਤ ਸਰਕਾਰ ਕੋਲ ਨਹੀਂ ਬੈਠੇ, ਨਾਗਪੁਰ ਬੈਠੇ ਆ।
ਅੱਛਾ
ਉਹਨਾਂ ਨੇ ਪੂਰੀ ਪਲੈਨਿੰਗ ਕੀਤੀ ਹੈ। ਸ਼ੁਰੂਆਤ ਕਿੱਥੋਂ ਹੁੰਦੀ ਹੈ? ਉਹਨਾਂ ਦਾ ਜਿਹੜਾ ਨਾਗਪੁਰ ਵਾਲਾ ਥਿੰਕ ਟੈਂਕ ਹੈ, ਬਹੁਤ ਵੱਡਾ ਟੈਂਕ ਹੈਗਾ ਉਹ, ਕਿਉਂਕਿ ਸੌ ਸਾਲ ਪੁਰਾਣਾ ਉਹਨਾਂ ਦਾ ਵੀ ਹੋ ਗਿਆ, ਸੌ ਸਵਾ ਸੌ ਸਾਲ। ਇਸ ਕੇਸ ਦੇ ਵਿੱਚ ਉਹਨਾਂ ਦਾ ਮੁੱਖ ਕੰਮ ਸੀਗਾ ਜਵਾਹਰ ਲਾਲ ਨਹਿਰੂ ਦਾ ਇੱਕ ਬਾਲ ਦਿਵਸ ਆਉਂਦਾ ਸੀ, ਉਹ ਆਉਂਦਾ ਸੀਗਾ ਹਾਂਜੀ ਹਾਂ ਚੌਦਾਂ ਨਵੰਬਰ ਨੂੰ, ਕਿਉਂਕਿ ਉਹ ਜਵਾਹਰ ਲਾਲ ਨਹਿਰੂ ਨੂੰ ਚਾਚਾ ਨਹਿਰੂ ਕਹਿੰਦੇ ਸੀ, ਬਾਪੂ ਗਾਂਧੀ ਆ ਸਾਡੇ, ਮਤਲਬ ਉਸ ਕਿਸਮ ਨਾਲ ਕਿਨਸ਼ਿਪ ਦੇ ਵਿੱਚ ਅਸੀਂ ਬੋਲਦੇ ਹਾਂ।
ਜੀ, ਨਵੰਬਰ ਮਹੀਨੇ ਜੀ। ਹੂੰ ਹੂੰ ਹੂੰ
ਤੇ ਉਹਦੇ ਤੇ ਇਸ ਗੱਲ ਦੀ ਉਹਨਾਂ ਨੂੰ ਚਿੜ ਆ ਬੀਜੇਪੀ ਨੂੰ, ਜਿਹੜੇ ਹਿੰਦੂਤਵਾ ਥਿੰਕ ਟੈਂਕ ਨਾਗਪੁਰ ਵਾਲੇ ਆ ਜਾਂ ਬੀਜੇਪੀ ਉਹਨਾਂ ਦਾ ਰਾਜਨੀਤਿਕ ਵਿੰਗ ਆ, ਉਹਨਾਂ ਨੂੰ ਇਸ ਗੱਲ ਦੀ ਚਿੜ ਆ ਕਿ ਯਾਰ ਚਾਚਾ ਨਹਿਰੂ ਅੱਗੇ ਦਾ ਚਾਚਾ, ਸਾਡੇ ਨਿਆਣਿਆਂ ਦਾ ਤੇ ਚਾਚਾ ਨਹੀਂ ਹੈ, ਹਿੰਦੂਆਂ ਦਾ ਤੇ ਚਾਚਾ ਨਹੀਂ ਹੈ, ਜਾਂ ਉਹ ਰਾਸ਼ਟਰ ਉਸ ਕਿਸਮ ਦਾ। ਦੂਸਰਾ ਉਹਨਾਂ ਨੂੰ ਇਹ ਹੈ ਕਿ ਇਸ ਨੂੰ ਹਟਾ ਕੇ ਕਿਹਦੇ ਨਾਲ ਰਿਪਲੇਸ ਕੀਤਾ ਜਾਏ ਤਾਂ ਕਿ ਲੋਕਾਂ ਨੂੰ ਬੁਰਾ ਵੀ ਨਾ ਲੱਗੇ ਔਰ ਉਹ ਜਿਹੜਾ ਨਹਿਰੂ ਦਾ ਜਿਹੜਾ ਯਾਦ ਕਰਨਾ ਜਨਮ ਦਿਨ ਦੀ ਸੈਲੀਬ੍ਰੇਸ਼ਨ ਉਹ ਵੀ ਬੰਦ ਹੋ ਜੇ।
ਹੂੰ ਹੂੰ ਹੂੰ
ਉਹਨਾਂ ਨੇ ਇਸ ਗੱਲ ਨੂੰ ਫੜਿਆ ਵੀ ਆਹ ਇੱਕ ਮਹਾਨ ਸ਼ਹੀਦ ਹੈਗੇ ਆ, ਆਰਾਮ ਨਾਲ ਇਹ ਦਿਵਸ ਦਾ ਦਿਵਸ ਵੀ ਰਹਿ ਜਾਊਗਾ, ਛੱਬੀ ਤਰੀਕ ਨੂੰ ਆਪਾਂ ਇਸ ਨੂੰ ਵੀਰ ਬਾਲ ਦਿਵਸ ਦਾ ਕਹਿੰਦੇ।
ਹੂੰ।